ਕਿ ਸੰਯੁਕਤ ਕਿਸਾਨ ਮੋਰਚਾ ਨੇ ਜਿਹੜਾ ਨਾਅਰਾ ਦਿੱਤਾ ਹੈ, ਬੀਜੇਪੀ ਹਰਾਓ, ਕਾਰਪੋਰੇਟ ਭਜਾਓ ਤੇ ਜਿਹੜਾ ਦੇਸ਼ ਬਚਾਓ, ਉਸ ਲੜੀ ਦੇ ਤਹਿਤ ਅਸੀਂ ਅੱਜ ਇੱਥੇ ਰਾਣਾ ਗੁਰਮੀਤ ਸਿੰਘ ਸੋਢੀ, ਜਿਹੜਾ ਬੀਜੇਪੀ ਦਾ ਫਿਰੋਜ਼ਪੁਰ ਤੋਂ ਪਾਰਲੀਮੈਂਟ ਦਾ ਜਿਹੜਾ ਇਲੈਕਸ਼ਨ ਲੜ ਰਿਹਾ, ਉਹਦੇ ਖਿਲਾਫ ਅਸੀਂ ਅੱਜ ਇੱਥੇ ਇਕੱਠੇ ਹੋਏ ਆ। ਸਾਡਾ ਮਕਸਦ ਉਹਦਾ ਵਿਰੋਧ ਕਰਨਾ ਨਹੀਂ, ਸਾਡਾ ਮਕਸਦ ਹੈ ਵੀ ਜਿਹੜਾ ਨੁਮਾਇੰਦਾ ਅਸੀਂ ਚੁਣਨ ਜਾ ਰਹੇ ਹਾਂ ਤੇ ਜਿਹੜੇ ਨੁਮਾਇੰਦੇ ਲੋਕ ਵੋਟਾਂ ਪਾਉਣ ਜਾ ਰਹੇ ਆ, ਉਹ ਕਿੰਨਾ ਕੁ ਕਾਬਲ ਹੈ, ਉਹ ਕਿੰਨੀ ਕੁ ਆਵਾਜ਼ ਸਾਡੀ ਜਿਹੜੀ ਹੈ ਉਠਾ ਸਕਦਾ ਹੈ, ਕਿੰਨੇ ਕੁ ਸਾਡੀਆਂ ਉਮੀਦਾਂ ਤੇ ਜਿਹੜਾ ਖ- ਖਰਾ ਉਤਰ ਸਕਦਾ ਹੈ। ਸੋ ਬਿਲਕੁਲ ਜਿੱਥੇ ਵੀ ਗਏ ਉਮੀਦਵਾਰ ਜਿਹੜਾ ਰਾਣਾ ਸੋਢੀ ਨੇ, ਕਿਸੇ ਵੀ ਕਿਸਾਨਾਂ ਦੇ ਜਿਹੜੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਗਏ। ਜਵਾਬ ਦੇਣਗੇ ਵੀ ਕਿਉਂ? ਕਿਉਂਕਿ ਇਹਨਾਂ ਨੇ ਉਹ ਦਰੋਹ ਜਿਹੜਾ ਜ਼ੁਲਮ ਕਮਾਇਆ ਪੰਜਾਬ ਦੇ ਲੋਕਾਂ ਦੇ ਨਾਲ। ਸਾਢੇ ਸੱਤ ਸੌ ਤੋਂ ਵੱਧ ਕਿਸਾਨ ਇਹਨਾਂ ਦਿੱਲੀ ਦੀਆਂ ਬਰੂਹਾਂ ਤੇ ਸ਼ਹੀਦ ਕਰਤੇ ਔਰ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਤੇ ਗੱਡੀਆਂ ਚੜ੍ਹਾ ਕੇ ਇੱਕ ਚਾਰ ਕਿਸਾਨ ਤੇ ਇੱਕ ਪੱਤਰਕਾਰ ਨੂੰ ਦਰਦਨਾਕ ਮੌਤ ਜਿਹੜੀ ਦਿੱਤੀ। ਇੱਥੇ ਸਿਲਸਿਲਾ ਨਹੀਂ ਰੁਕ- ਮੁੱਕਿਆ। ਜਿਹੜੇ ਐਮਐਸਪੀ ਤੇ ਗਰੰਟੀ ਕਾਨੂੰਨ ਜਲਦ ਬਣਾਉਣ ਦੀ ਮੰਗ ਸਾਡੀ, ਉਹ ਮੰਨ ਕੇ ਸਵਾਮੀਨਾਥਨ ਰਿਪੋਰਟ ਕਹਿੰਦੇ ਲਾਗੂ ਕਰ ਦਿਆਂਗੇ, ਉਹ ਮੰਨ ਕੇ ਉਹਨਾਂ ਨੂੰ ਜਿਹੜਾ ਇੰਪਲੀਮੈਂਟ ਨਹੀਂ ਕੀਤਾਗਾ, ਜਿਹਦੇ ਰੋਸ ਵਜੋਂ ਪਿਛਲੇ ਦਿਨੀਂ ਜਿਹੜੇ ਕਿਸਾਨ ਹੈ ਖਨੌਰੀ ਬਾਰਡਰ ਤੋਂ ਹੁੰਦੇ ਹੋਏ ਦਿੱਲੀ ਵੱਲ ਨੂੰ ਜਿਹੜੇ ਕੂਚ ਕਰ ਰਹੇ ਸੀ, ਉਹਨਾਂ ਕਿਸਾਨਾਂ ਦੇ ਅੱਗੇ ਰੋਕਾਂ ਲਾਈਆਂ ਗਈਆਂ, ਕਿੱਲਾਂ ਜਿਹੜੀਆਂ ਗੱਡੀਆਂ ਗਈਆਂ, ਸੱਤਰ ਹਜ਼ਾਰ ਦੇ ਕਰੀਬ ਜਿਹੜੇ ਪੁਲਿਸ ਕਰਮੀ ਉੱਥੇ ਲਾਏ ਗਏ ਔਰ ਪੈਂਤੀ ਹਜ਼ਾਰ ਦੇ ਕਰੀਬ ਜਿਹੜੇ ਅੱਥਰੂ ਗੈਸ ਦੇ ਗੋਲੇ ਲਿਆਂਦੇ ਗਏ ਔਰ ਸਟੀਕ ਨਿਸ਼ਾਨਾ, ਇੱਕ ਡਰੋਨ ਦੇ ਜ਼ਰੀਏ ਸਟੀਕ ਨਿਸ਼ਾਨਾ ਉਹਨਾਂ ਕਿਸਾਨਾਂ ਤੇ ਜਿਹੜਾ ਲਗਾਇਆ ਗਿਆ, ਜਿਹਦੇ ਵਿੱਚੋਂ ਪੰਜ ਸੌ ਤੋਂ ਵੱਧ ਜਿਹੜੇ ਕਿਸਾਨ ਹੈ ਉਹ ਗੰਭੀਰ ਰੂਪ ਤੇ ਇਹਨਾਂ ਨੇ ਫੱਟੜ ਕੀਤੇ, ਜਿਹਦੇ ਚ ਪੰਜਾਹ ਜਿਹੜੇ ਇਹੋ ਜਿਹੇ ਕਿਸਾਨ ਹੈ ਜਿਨ੍ਹਾਂ ਦੇ ਅੱਖਾਂ ਤੋਂ ਜਿਹੜੇ ਅੰਨ੍ਹੇ ਹੋ ਗਏ। ਅਸੀਂ ਵੀ ਇਸ ਦੇਸ਼ ਦੇ ਬਾਸ਼ਿੰਦੇ ਹਾਂ, ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ, ਸਾਡੇ ਨਾਲ ਇਹੋ ਜਿਹਾ ਵਤੀਰਾ ਕਿਉਂ? ਕੀ ਅਸੀਂ ਗੁਆਂਢੀ ਮੁਲਕ ਪਾਕਿਸਤਾਨ ਤੋਂ ਆਏ ਹਾਂ ਜਿਹੜਾ ਭਾਰਤ ਦੇਸ਼ ਤੇ ਚੜ੍ਹਾਈ ਕਰ ਰਹੇ ਹਾਂ? ਸੋ ਜੇ ਸੰਵਿਧਾਨ ਨੇ ਸਾਨੂੰ ਰਾਈਟ ਦਿੱਤਾ ਬੋਲਣ ਦਾ, ਤਾਂ ਅਸੀਂ ਉਸ ਤਹਿਤ ਹੀ ਦਿੱਲੀ ਆਪਦੀਆਂ ਮੰਗਾਂ ਜਿਹੜੀਆਂ ਮਨਵਾਉਣ ਲਈ ਜਾ ਰਹੇ ਸੀ। ਗੱਲ ਕਰੀਏ, ਬੀਜੇਪੀ ਇਕੱਲੀ ਦੁਸ਼ਮਣ ਨਹੀਂ, ਦੁਸ਼ਮਣ ਸਾਰੀਆਂ ਪਾਰਟੀਆਂ ਹੈ, ਕਿਉਂਕਿ ਇੱਕੋ ਥਾਲੀ ਦੇ ਚੱਟੇ ਵੱਟੇ ਆ, ਪਰ ਵੱਡੀ ਦੁਸ਼ਮਣ, ਵੱਡਾ ਹਮਲਾ ਜਿਹੜਾ ਬੀਜੇਪੀ ਵੱਲੋਂ ਕੀਤਾ ਗਿਆ। ਸਭ ਤੋਂ ਪਹਿਲਾਂ ਬੀਜੇਪੀ ਨੂੰ ਹਰਾਉਣਾ ਜਿਹੜਾ ਬਹੁਤ ਸਾਡੇ ਵਾਸਤੇ ਇੱਕ ਵੱਡੀ ਚੁਣੌਤੀ ਹੈ, ਉਹ ਅਸੀਂ ਹਰ ਪਿੰਡ ਪਿੰਡ ਤੱਕ ਪ੍ਰਚਾਰ ਕਰਾਂਗੇ ਇਹਨਾਂ ਦੀਆਂ ਨੀਤੀਆਂ ਦਾ। ਅਗਲੀ ਗੱਲ ਕਰੀਏ, ਪੰਜਾਬ ਸਰਕਾਰ ਵੀ ਕਹੀਏ, ਪੰਜਾਬ ਸਰਕਾਰ ਵੀ ਦੋਸ਼ੀ ਹੈ, ਕਿਉਂਕਿ ਇਹਨਾਂ ਦਾ ਮੰਤਰੀ ਅਨਮੋਲ ਗਗਨ ਮਾਨ ਨੇ ਇੱਕ ਚੁਟਕੀ ਮਾਰ ਕੇ ਇੱਕ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਓ, ਪੰਜ ਮਿੰਟਾਂ 'ਚ ਤੁਹਾਨੂੰ ਐਮਐਸਪੀ ਤੇ ਜਿਹੜਾ ਗਰੰਟੀ ਕਾਨੂੰਨ ਦਿਆਂਗੇ। ਭਗਵੰਤ ਮਾਨ ਨੇ ਵਾਅਦਾ ਕੀਤਾ ਵੀ ਹੜ੍ਹਾਂ ਦੌਰਾਨ ਕਿਸੇ ਦੀ ਮੁਰਗੀ, ਕਿਸੇ ਦੀ ਬੱਕਰੀ ਵੀ ਜੇ ਮਰ ਗਈ, ਉਹਦਾ ਮੁਆਵਜ਼ਾ ਵੀ ਜਿਹੜਾ ਦਿੱਤਾ ਜਾਊਗਾ। ਕਿਹੜਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਦਿੱਤਾ ਗਿਆ? ਕੋ ਡੇਢ ਸਾਲ ਦਾ ਸਮਾਂ ਸੀ, ਦਿੱਲੀ ਦੇ ਬਰੂਹਾਂ ਤੇ ਅਸੀਂ ਬੈਠੇ ਰਹੇ ਉੱਥੇ।
ਅਸੀਂ ਕੋਈ ਉਹਨਾਂ ਨੂੰ ਇੱਥੇ ਤਾਂ ਨਹੀਂ ਬੁਲਾਇਆ ਸੀ, ਉਹ ਦੇਸ਼ ਦੀ ਰਾਜਧਾਨੀ 'ਚ ਗਏ ਵੀ ਉਹ ਔਖੇ ਨਾ ਹੋਣ ਇੱਥੋਂ ਆਉਣ ਨੂੰ। ਸਾਡੇ ਨਾਲ ਗੱਲ ਤੱਕ ਨਹੀਂ ਕੀਤੀ ਗਈ। ਜੇ ਗੱਲ ਵੀ ਕੀਤੀ ਗਈ ਤਾਂ ਉਹ ਸਿੱਧੇ ਮੱਥੇ ਗੱਲ ਨਹੀਂ ਕੀਤੀ ਗਈ। ਸਾਨੂੰ ਜਿਹੜੇ ਮਤਲਬ ਜਿਵੇਂ ਇੱਕ ਬੋਟੀ ਨਹੀਂ ਪਾਉਂਦੇ, ਉਹ ਬੋਟੀ ਪਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਆ ਅਸੀਂ ਦੋ ਕਾਨੂੰਨ ਰੱਦ ਕਰਦੇ ਹਾਂ, ਇੱਕ ਨੂੰ ਠੰਡੇ ਬਸਤੇ 'ਚ ਪਾ ਦਿੰਨੇ ਆ ਜਾਂ ਸੋਧ ਕਰਦੇ ਆ। ਇਹੋ ਜਿਹੇ ਸਵਾਲ ਕਰਦੇ ਕਰਦੇ ਸਾਨੂੰ ਸਾਲ ਤੋਂ ਉੱਪਰ ਦਾ ਸਮਾਂ ਜਿਹੜਾ ਉੱਥੇ ਨਿਕਲ ਗਿਆ। ਮੰਗਾਂ ਸਾਡੀਆਂ ਇਹੀ ਹੈ, ਐਮਐਸਪੀ ਤੇ ਗਰੰਟੀ ਕਾਨੂੰਨ ਜਿਹੜਾ ਦਿੱਤਾ ਜਾਵੇ। ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਉਸ ਅਜੇ ਮਿਸ਼ਰਾ ਟਹਿਣੀ ਨੇ ਜਿਹੜਾ ਉਹਨਾਂ ਕਿਸਾਨਾਂ ਦੇ ਉੱਤੇ ਗੱਡੀਆਂ ਚੜਾ ਕੇ ਉਹਨਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ, ਉਸ ਅਜੇ ਮਿਸ਼ਰਾ ਟਹਿਣੀ ਸਾਜ਼ਿਸ਼ਕਰਤਾ ਨੂੰ ਔਰ ਉਹਦੇ ਬੇਟੇ ਨੂੰ ਜਿਹੜੀ ਤੁਰੰਤ ਜਿਹੜੀ ਹੈ ਜੇਲ੍ਹ ਹੋਣੀ ਚਾਹੀਦੀ ਹੈ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਚੌਥੀ ਸਾਡੀ ਮੰਗ ਇਹ ਹੈ, ਉਹ ਸ਼ਹੀਦ ਸ਼ੁਭਕਰਨ ਸਿੰਘ ਜਿਹਦੇ ਮੱਥੇ 'ਚ ਸਿੱਧੀ ਗੋਲੀ ਮਾਰੀ ਗਈ ਹੈ, ਉਹਦੇ ਦੋਸ਼ੀਆਂ ਨੂੰ ਫੌਰੀ ਤੌਰ ਤੇ ਜਿਹੜਾ ਸਜ਼ਾਵਾਂ ਦਿੱਤੀਆਂ ਜਾਣ। ਔਰ ਪੰਜਵੀਂ ਮੰਗ ਸਾਡੀ ਇਹ ਹੈ, ਚੌਥੀ, ਵੀ ਜਿਹੜੇ ਦੇਸ਼ ਦੇ ਜਿੰਨੇ ਵੀ ਕਿਸਾਨ ਹੈ, ਪੰਜਾਬ ਦੇ ਜਿੰਨੇ ਵੀ ਕਿਸਾਨ ਹੈ, ਉਹਨਾਂ ਦਾ ਕਰਜ਼ਾ ਜਿਹੜਾ ਮਾਫ ਕੀਤਾ ਜਾਵੇ। ਗੱਲ ਕਰਦੇ ਹਾਂ ਉਹਨਾਂ ਪੂੰਜੀਪਤੀ ਲੋਕਾਂ ਨੂੰ ਹਜ਼ਾਰਾਂ ਕਰੋੜ ਰੁਪਈਆ ਸਬਸਿਡੀ ਦਿੱਤੀ ਜਾਂਦੀ ਹੈ ਔਰ ਉਹਨਾਂ ਦੇ ਵਿੱਚੋਂ ਕਈ ਜਿਹੜੇ ਪੂੰਜੀਪਤੀ ਲੋਕ ਹੈ ਉਹ ਇੱਕ ਰਾਏ ਬਣਾ ਕੇ ਦੇਸ਼ ਦੇ ਵਿੱਚੋਂ ਭਗੌੜੇ ਹੋ ਜਾਂਦੇ ਆ, ਬੈਂਕਾਂ ਦਾ ਅਰਬਾਂ ਰੁਪਈਆ ਜਿਹੜਾ ਇੱਥੋਂ ਲੁੱਟ ਕੇ ਲੈ ਜਾਂਦੇ ਆ, ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ। ਜਿਹੜੇ ਕਿਸਾਨ ਥੋੜਾ ਜਿਹਾ ਲੱਖ ਰੁਪਈਏ ਦਾ ਲੋਨ ਵੀ ਲੈਂਦੇ ਆ, ਉੱਥੇ ਵੀ ਪੁਲਿਸ ਦਾ ਡੰਡਾ ਤੇ ਪ੍ਰਸ਼ਾਸਨ ਔਰ ਸਰਕਾਰ ਦਾ ਜਿਹੜਾ ਡੰਡਾ ਚੱਲਦਾ। ਇੱਕ ਦੇਸ਼ ਦੇ ਵਿੱਚ ਦੋ ਤਰ੍ਹਾਂ ਦੇ ਕਾਨੂੰਨ ਕਿਵੇਂ? ਗਰੀਬਾਂ ਲਈ ਅਲੱਗ ਕਾਨੂੰਨ, ਅਮੀਰਾਂ ਲਈ ਅਲੱਗ ਕਾਨੂੰਨ। ਅਸੀਂ ਇਹ ਚਾਹੁੰਦੇ ਹਾਂ ਦੇਸ਼ ਦੀ ਜਿਹੜੀ ਵਿਵਸਥਾ ਉਹ ਜਿਹੜੀ ਇੱਕੋ ਵਰਗੀ ਹੋਣੀ ਚਾਹੀਦੀ ਹੈ। ਦੇਸ਼ ਨੂੰ ਡਬਲਯੂ ਟੀ ਓ ਤੋਂ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਤੋਂ ਬਾਹਰ ਆਉਣਾ ਚਾਹੀਦਾ ਹੈ। ਦੇਸ਼ ਦੇ ਜਿਹੜੇ ਸਰਕਾਰੀ ਅਦਾਰੇ ਆ ਉਹਨਾਂ ਨੂੰ ਬਚਾਉਣਾ ਚਾਹੀਦਾ, ਕਿਉਂਕਿ ਉਹ ਦੇਸ਼ ਉਨੀ ਦੇਰ ਤੱਕ ਮਜ਼ਬੂਤ ਨਹੀਂ ਰਹਿ ਸਕਦਾ ਜਿੰਨੀ ਦੇਰ ਤੱਕ ਉਹਦੇ ਉਸ ਦੇਸ਼ ਦੇ ਸਰਕਾਰੀ ਅਦਾਰੇ ਨਹੀਂ। ਆ ਸਾਰੇ ਸਰਕਾਰੀ ਅਦਾਰਿਆਂ ਦਾ ਜਿਹੜਾ ਉਹ ਭੋਗ ਪਾਇਆ ਜਾ ਰਿਹਾ। ਬੀਜੇਪੀ ਇਹ ਚੀਜ਼ ਤਾਂ ਭੁੱਲ ਜਾਵੇ ਵੀ ਇਹ ਪਿੰਡਾਂ ਵਾਲੇ ਲੋਕ ਕਦੇ ਇਹਨਾਂ ਨੂੰ ਵੋਟਾਂ ਪਾਉਣਗੇ। ਲੋਕਾਂ ਦੇ ਮਨਾਂ ਦੇ ਵਿੱਚ ਇੰਨਾ ਕੁ ਗੁੱਸਾ ਇਸ ਬੀਜੇਪੀ ਦੇ ਪ੍ਰਤੀ ਵੀ ਇਹ ਇਹਨਾਂ ਦੀ ਸ਼ਕਲਾਂ ਦੇਖਣੀਆਂ ਨਹੀਂ ਪਸੰਦ ਕਰਦੇ, ਵੋਟਾਂ ਕਿੱਥੇ ਇਹਨਾਂ ਨੂੰ ਪਾਉਣਗੇ।
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜਾ ਬੀਜੇਪੀ ਦਾ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ, ਇਹਦਾ ਵਿਰੋਧ ਕਰਨ ਦੇ ਲਈ ਅੱਜ ਇੱਥੇ ਇਕੱਠੇ ਹੋਏ ਹੈਗੇ ਆ। ਅਸੀਂ ਇਹ ਵਿਰੋਧ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਜਿਹੜੀ ਬੀਜੇਪੀ ਆਰਐਸਐਸ ਦੀ ਪਿਛਲੇ ਦਸ ਸਾਲਾਂ ਦੀ ਜਿਹੜੀ ਇਹਨਾਂ ਦੀ ਟਰਮ ਰਹੀ ਹੈਗੀ ਆ, ਉਸ ਦੇ ਦੌਰਾਨ ਇਹਨਾਂ ਨੇ ਪੂੰਜੀਪਤੀਆਂ ਲਈ ਉਹਨਾਂ ਦਾ ਬੇਤਹਾਸ਼ਾ ਕਰਜ਼ਾ ਮਾਫ ਕੀਤਾ ਹੈਗਾ। ਇਸ ਦੇਸ਼ ਦੇ ਜਿਹੜੇ ਕਿਸਾਨ ਹੈਗੇ ਆ, ਮਜ਼ਦੂਰ ਹੈਗੇ ਆ, ਦੁਕਾਨਦਾਰ ਹੈਗੇ ਆ, ਉਹਨਾਂ ਦੇ ਉਜਾੜੇ ਦਾ ਇਹਨਾਂ ਨੇ ਲਗਾਤਾਰ ਮੁੱਢ ਬੰਨਿਆ ਹੈਗਾ। ਇਸ ਦੇਸ਼ ਦੇ ਵਿੱਚ ਚਾਹੇ ਉਹ ਮਨੀਪੁਰ ਹੋਵੇ, ਓਲੰਪਿਕ ਦੀਆਂ ਜਿਹੜੀਆਂ ਖਿਡਾਰਨਾਂ ਦੇ ਨਾਲ ਜਿਨਸੀ ਸ਼ੋਸ਼ਣ ਕਰਨ ਵਾਲੇ ਉਹਨਾਂ ਜਿਹੜੇ ਬਲਾਤਕਾਰੀਆਂ ਨੂੰ ਟਿਕਟਾਂ ਦੇ ਕੇ ਨਵਾਜਿਆ ਹੈਗਾ। ਅਸੀਂ ਇਸ ਕਰਕੇ ਇਹ ਗੱਲ ਕਹਿੰਦੇ ਆ ਵੀ ਇਹ ਕੋਈ ਨੈਤਿਕ ਆਧਾਰ ਨਹੀਂ ਰੱਖਦੇ ਹੈਗੇ ਸਾਡੇ ਲੋਕਾਂ ਤੋਂ ਵੋਟਾਂ ਲੈਣ ਦਾ। ਅਸੀਂ ਇਹ ਜਿਹੜਾ ਹਿਟਲਰ ਦੇ ਰਾਹ ਤੇ ਚੱਲੀ ਹੋਈ ਮੋਦੀ ਦੀ ਤਾਨਾਸ਼ਾਹ ਸਰਕਾਰ ਹੈਗੀ ਆ, ਜਿਹਨੇ ਧਾਰਾ ਤਿੰਨ ਸੌ ਸੱਤਰ ਜੰਮੂ ਕਸ਼ਮੀਰ ਦੇ ਵਿੱਚ ਪੈਂਤੀ ਏ ਰੱਦ ਕਰਕੇ ਜਾਂ ਹੋਰ ਇਕਸਾਰ ਸਿਵਲ ਕੋਡ, ਹੋਰ ਜਿਹੜੇ ਇਹ ਹਿੰਦੂ ਹਿੰਦੀ ਇੱਕ ਹਿੰਦੁਸਤਾਨ ਦਾ ਜਿਹੜਾ ਏਜੰਡਾ ਲਾਗੂ ਕਰਨਾ ਚਾਹੁੰਦੀ ਆ, ਦੇਸ਼ ਦੇ ਜਿਹੜਾ ਬਹੁਗਿਣਤੀ ਵੰਨ ਸਵੰਨਤਾ ਨੂੰ ਸਮੇਟ ਸਮੇਟ ਕੇ ਉਹਦਾ ਮਲੀਆਮੇਟ ਕਰਨਾ ਚਾਹੁੰਦੇ ਆ। ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਵੀ ਇਹ ਜਿਹੜਾ ਭਾਰਤ ਹੈਗਾ, ਇਹ ਇੱਕ ਇਹਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ, ਭਾਰਤ ਇੱਕ ਗੁਲਦਸਤਾ ਹੈਗਾ। ਇਸ ਗੁਲਦਸਤੇ ਨੂੰ ਇਹ ਮਲੀਆਮੇਟ ਕਰਕੇ ਇੱਕ ਕਰਨਾ ਚਾਹੁੰਦੇ ਆ। ਅਸੀਂ ਇਸ ਦੇਸ਼ ਦੇ ਜਿਹੜੇ ਮਿਹਨਤਕਸ਼ ਕਿਰਤੀ ਕਿਸਾਨ ਲੋਕ ਵਿਰੋਧ ਕਰਦੇ ਆ ਤੇ ਇਹ ਜਿਹੜੀ ਬੀਜੇਪੀ ਕਾਰਪੋਰੇਟ ਦੀ ਚਹੇਤੀ ਬਣੀ ਹੋਈ ਪਾਰਟੀ ਹੈਗੀ ਆ, ਅਸੀਂ ਇਹਦਾ ਇਸ ਕਰਕੇ ਵਿਰੋਧ ਕਰ ਰਹੇ ਹਾਂ। ਇਹ ਸਾਡਾ ਬਿਲਕੁਲ ਜਿਹੜੀ ਬੀਜੇਪੀ ਨੂੰ ਬੀਜੇਪੀ ਹਰਾਓ, ਬੀਜੇਪੀ ਭਜਾਓ ਦਾ ਜਿਹੜਾ ਨਾਰਾ ਦਿੱਤਾ ਗਿਆ, ਉਸੇ ਦੇ ਤਹਿਤ ਅਸੀਂ ਇਹਨਾਂ ਨੂੰ ਭਜਾਉਣ ਵਾਸਤੇ ਆਏ ਆ। ਕੋਈ ਸਾਡੇ ਇਹਨਾਂ ਨਾਲ ਕੋਈ ਸਵਾਲ ਜਵਾਬ ਨਹੀਂ ਹੈਗੇ, ਇਸ ਕਰਕੇ ਸਾਡਾ ਇਹ ਭਜਾਉਣ ਦਾ ਸੱਦਾ। ਅਸੀਂ ਸਾਡੇ ਜਿਹੜੇ ਕਿਸਾਨ ਹੈਗੇ ਆ, ਉਹ ਇੱਥੇ ਖੜੇ ਹੋਏ ਹੈਗੇ ਆ। ਅਸੀਂ ਇਹਨੂੰ ਚਾਹੇ ਜਿੰਨਾ ਦੇਰ ਮਰਜ਼ੀ ਹੋ ਜੇ, ਅਸੀਂ ਇਹਨੂੰ ਭਜਾ ਕੇ ਇੱਥੋਂ ਫੇਰ ਅਸੀਂ ਆਪਦੇ ਪ੍ਰੋਗਰਾਮ ਦੀ।